ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਮੋਨਿਕਾ ਸ਼ਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ ਮੈਂ ਜਵਾਹਰ ਨਗਰ ਬਟਾਲਾ ਰੋਡ ਦੀ ਰਹਿਣ ਵਾਲੀ ਹਾਂ।
ਤੇ ਇਹ ਕੀ ਹੋਇਆ ਕੱਲ੍ਹ ਤੁਹਾਡੇ ਘਰ ਦੇ ਵਿੱਚ ਕੌਣ ਇੱਥੇ ਪਹੁੰਚਿਆ ਤਾਂ ਕੀ ਕੀਤਾ ਗਿਆ ਉਹਨਾਂ ਵੱਲੋਂ ਆ ਕੇ?
ਸਰ, ਕੱਲ੍ਹ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ ਸੱਤ ਸਾਥੀਆਂ ਨਾਲ ਇੱਥੇ ਆਉਂਦੇ ਨੇ ਸਰ, ਜਿਨ੍ਹਾਂ ਵਿੱਚੋਂ ਬੰਟੀ ਮਜੀਠੇ ਵਾਲਾ, ਗੋਪੀ, ਪ੍ਰਿੰਸ ਕੁਮਾਰ ਲੋਲਾ ਅਤੇ ਸਰ ਬਾਕੀਆਂ ਦੇ ਨਾਮ ਮੈਨੂੰ ਪਤਾ ਨਹੀਂ ਹੈ।
ਹੂੰ ਹੂੰ ਹੂੰ
ਸਰ, ਉਹਨਾਂ ਵੱਲੋਂ ਪੌੜੀ ਲਾ ਕੇ, ਲੱਕੜ ਦੀ ਪੌੜੀ ਦੂਜੀ ਮੰਜ਼ਿਲ 'ਤੇ ਲਾਈ ਜਾਂਦੀ ਆ। ਸਰ, ਰਾਡਾਂ ਉਹਨਾਂ ਨੇ ਲਿਆਂਦੀਆਂ ਸੀ, ਹਥਿਆਰ ਲਿਆਂਦੇ ਸੀ, ਦਾਤਰ ਲਿਆਂਦੇ ਸੀ।
ਹੂੰ
ਉਹ ਉਹਨਾਂ ਨੇ ਉੱਪਰ ਚੜ੍ਹੇ ਨੇ ਤਿੰਨ ਚਾਰ ਸਾਥੀਆਂ ਸਮੇਤ ਅਤੇ ਦਰਵਾਜ਼ਾ ਤੋੜਿਆ ਜਾਂਦਾ ਵਾ।
ਹੂੰ ਹੂੰ
ਸਰ, ਪੂਰਾ ਸਰ ਸ਼ੋਰ ਮਚਾਉਂਦੇ ਆਏ ਆ, ਹੁੱਲੇ ਹੁਲਾਰੇ ਕਰਦੇ ਆਏ ਨੇ। ਸਰ, ਮੋੜ 'ਤੇ ਮੇਰੀ ਸੱਸ ਅਤੇ ਮੇਰੀ ਨਨਾਣ ਖੜ੍ਹੀਆਂ ਸੀ।
ਹੂੰ
ਉਹ ਜਦੋਂ ਤੋੜ ਭੰਨ ਕਰ ਲੈਂਦੇ, ਉਹਦੇ ਦੁਆਰਾ ਮੇਰੀ ਸੱਸ ਅਤੇ ਨਨਾਣ ਨੂੰ ਫੋਨ ਕੀਤਾ ਜਾਂਦਾ ਹੈ, ਅਸੀਂ ਅੰਦਰਲਾ ਅਤੇ ਬਾਹਰਲਾ ਤਾਲਾ ਤੋੜ ਲਿਆ ਵਾ, ਹੁਣ ਤੁਸੀਂ ਆ ਜਾਓ।
ਹੂੰ।
ਮੇਰੀ ਨਨਾਣ ਅਤੇ ਸੱਸ ਆਪਣੇ ਤਿੰਨ ਚਾਰ ਜਨਾਨੀਆਂ ਸੀ ਉਹਨਾਂ ਨਾਲ ਉਹਨਾਂ ਨਾਲ ਆਉਂਦੀਆਂ ਨੇ, ਉੱਪਰ ਚੜ੍ਹਦੀਆਂ ਨੇ ਅਤੇ ਸਰ ਇਸ ਤੋਂ ਬਾਅਦ ਮੇਰੀ ਅਲਮਾਰੀ ਵਿੱਚੋਂ ਕੈਸ਼ ਅਤੇ ਮੇਰਾ ਜੁਐਲਰੀ ਗਾਇਬ ਹੈ।
ਕਾਰਨ ਕੀ ਹੈ, ਕਿਉਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਤੁਹਾਡੇ ਘਰ ਵੱਲੋਂ?
ਸਰ, ਇਹ ਨਸ਼ਾ ਪੀਂਦਾ ਏ ਅਤੇ ਸਰ ਹੁਣ ਆਹ ਵੇਚਣ ਵੀ ਲੱਗ ਪਿਆ ਸੀ।
ਹੂੰ ਹੂੰ
ਸਰ, ਐਸੇ ਕਾਰਨ ਤੋਂ ਮੈਂ ਰੋਕਦੀ ਸੀ ਕਿ ਮੈਂ ਘਰ ਵਿੱਚ ਨਸ਼ਾ ਨਾ ਪੀਣ ਦੇਣਾ ਏ ਅਤੇ ਨਾ ਮੈਂ ਵੇਚਣ ਦੇਣਾ। ਕਿਉਂ
ਤਾਂ ਤੁਹਾਨੂੰ ਪਤਾ ਨਸ਼ਾ ਲੈ ਕੇ ਕਿੱਥੋਂ ਆਉਂਦਾ ਪਿੱਛੋਂ?
ਸਰ ਨਹੀਂ, ਮੈਨੂੰ ਆਹ ਨਹੀਂ ਪਤਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਏ।
ਹੂੰ
ਸਰ, ਪੱਚੀ ਅਕਤੂਬਰ ਨੂੰ ਜੀ ਮੈਂ ਕੰਪਲੇਨ ਕੀਤੀ ਸੀ ਨਾ ਪੁਲਿਸ ਥਾਣੇ ਵਿੱਚ, ਤਾਂ ਸਰ ਉਦੋਂ ਇਹ ਨਸ਼ਾ ਬਹੁਤ ਭਾਰੀ ਮਾਤਰਾ ਵਿੱਚ ਇਹਦੇ ਕੋਲ ਹੈਗਾ ਸੀ।
ਹੂੰ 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 ਹੂੰ
ਸਰ, ਜਿਹੜਾ ਘਰ ਵਿੱਚੋਂ ਲੈ ਕੇ ਆ ਭੱਜ ਗਿਆ ਸੀ, ਇਸ ਤੋਂ ਬਾਅਦ ਇਹ ਫਰਾਰ ਸੀ। ਉਸ ਤੋਂ ਬਾਅਦ ਵੀ ਸਰ ਇਹਨੇ ਦੋ ਤਿੰਨ ਵਾਰੀ ਘਰ 'ਤੇ ਹਮਲੇ ਕੀਤੇ ਨੇ, ਮੇਰੀਆਂ ਭੈਣਾਂ ਦੇ, ਮੇਰੇ ਘਰ 'ਤੇ ਹਮਲੇ ਕੀਤੇ ਨੇ।
ਹੂੰ
ਸਰ, ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ। ਤੇ ਇਸ ਤੋਂ ਬਾਅਦ ਸਰ ਕੱਲ੍ਹ ਤੇ ਇਹਨਾਂ ਦੁਆਰਾ ਪੂਰੀ ਗੁੰਡਾਗਰਦੀ ਕੀਤੀ ਗਈ ਆ।
ਹੂੰ ਹੂੰ
ਆਪਣੇ ਦੋਸਤ ਲਿਆ ਕੇ ਪਿੱਛੋਂ ਉਹ ਬੋਲਦੇ ਆਉਂਦੇ ਨੇ, ਚੀਕਾਂ ਮਾਰਦੇ ਆਉਂਦੇ ਨੇ, ਉੱਪਰ ਮੇਰੀ ਭੈਣਾਂ ਦੇ ਮੂੰਹ ਵੱਲ ਵੇਖ ਕੇ ਬੋਲਣ ਦੇ ਨੇ ਕਿ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਣ ਤਾਂ ਤੁਸੀਂ ਆਪਣਾ ਮੁਹੱਲਾ ਵੀ ਖਾਲੀ ਕਰ ਜਾਓਗੇ, ਸਾਡੇ ਨਾਮ ਤੁਸੀਂ ਅਖਬਾਰਾਂ 'ਚ ਪੜ੍ਹੋ ਰੋਜ਼ ਆਉਂਦੇ ਨੇ।
ਹੂੰ। ਤੁਹਾਡੀ ਕੀ ਮੰਗ ਹੈ, ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਉੱਤੇ?
ਸਰ, ਮੈਨੂੰ ਇਨਸਾਫ ਮਿਲੇ। ਸਰ, ਜਿਹੜੇ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਰ ਕੱਲ੍ਹ ਜਿਹੜੇ ਵੀ ਸਾਰੇ ਇਹਦੇ ਵਿੱਚ ਸ਼ਾਮਿਲ ਸੀ ਜਾਂ ਇਹਨਾਂ ਦੇ ਫਰੈਂਡ ਸਰਕਲ ਸਰ ਵਿੱਚ ਜੋ ਵੀ ਸ਼ਾਮਿਲ ਸੀ, ਸਰ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਅਤੇ ਸਰ ਮੈਨੂੰ ਇਨਸਾਫ ਕੀਤਾ ਜਾਵੇ।
ਹੂੰ
ਸਰ, ਮੈਂ ਆਪਣੀ ਬੇਟੀ ਨਾਲ ਇੱਕ ਅੱਛੀ ਜ਼ਿੰਦਗੀ ਬਿਤਾ ਸਕਾਂ।
ਠੀਕ ਹੈ।
ਨਾਲ ਝਗੜਾ ਹੋ ਗਿਆ ਤੇ ਪਤੀ ਜਿਹੜਾ ਚਾਰ ਪੰਜ ਬੰਦੇ ਲੈ ਕੇ ਉਹਦੇ ਘਰ ਜਿਹੜਾ ਵਾ ਪੌੜੀ ਲਗਾ ਕੇ ਉੱਪਰੋਂ ਦੀ ਤੋੜ ਅ, ਵੜ ਕੇ ਤੋੜ ਭੰਨ ਕੀਤੀ ਆ, ਜਿਹਦੇ ਸਬੰਧ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ ਸੀ। ਜੋ ਮਾਮਲੇ ਨੂੰ ਮੇਰੇ ਵੱਲੋਂ ਮੌਕਾ ਤੇ ਜਾ ਕੇ plus S I Jagveer Singh incharge ਵੱਲੋਂ ਮੌਕਾ ਤੇ ਜਾ ਕੇ ਤਸਦੀਕ ਕੀਤੀ ਗਈ। ਤਸਦੀਕ ਕਰਨ ਤੋਂ ਬਾਅਦ ਵਿੱਚ ਮਾਮਲਾ ਸਾਹਮਣੇ ਆਇਆ ਵੀ ਵਾਕਈ ਇਹਨਾਂ ਦਾ ਦੋਵਾਂ ਜੀਆਂ ਦਾ ਆਪਸੀ ਡਿਸਪਿਊਟ ਚੱਲ ਰਿਹਾ ਹੈ, ਜੋ ਅਦਾਲਤੀ ਵੀ ਹੈ।
ਤੇ ਡੋਮੈਸਟਿਕ ਵਾਇਲੈਂਸ ਦਾ ਵੀ ਇਹਨਾਂ ਵੱਖਰੇ ਤੌਰ ਤੇ ਕੀਤਾ ਹੈ, ਡਿਵੋਰਸ ਦਾ ਵੀ ਕੀਤਾ ਹੋਇਆ ਜੀ। ਉਹ ਅੰਡਰ ਕੰਸੀਡਰੇਸ਼ਨ ਦੇ ਦੌਰਾਨ ਹੀ ਮਤਲਬ ਕਿ ਜਿਹੜਾ ਅਮਨਦੀਪ ਸਿੰਘ ਸੀ, ਆਪਣੀ ਪਤਨੀ ਨਾਲੋਂ ਵੱਖ ਰਹਿ ਰਿਹਾ ਸੀ, ਪਰ ਇਹ ਆਪਣੀ ਲੜਕੀ ਨੂੰ ਮਿਲਣਾ ਚਾਹੁੰਦਾ ਸੀ, ਜੋ ਇਹ ਆਪਣੇ ਕੋਈ ਅਦਾਲਤੀ ਹੁਕਮ ਹਾਸਲ ਨਹੀਂ ਸਨ ਇਹਨਾਂ ਨੂੰ ਇੱਕ ਦੂਜੇ ਨੂੰ ਮਿਲਣ ਦੇ, ਪਰ ਫਿਰ ਵੀ ਇਹਨੇ ਮਤਲਬ ਕਿ ਚਾਰ ਪੰਜ ਮੁੰਡੇ ਲੈ ਕੇ ਪੌੜੀ ਲਗਾ ਕੇ ਘਰ ਅੰਦਰ ਵੜ ਕੇ ਜਿਹੜੀ ਆ ਉਹ ਤੋੜ ਭੰਨ ਕੀਤੀ ਹੈ। ਤੇ ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਚੌਦਾਂ ਕੱਲ੍ਹ ਦੀ ਮਿਤੀ ਬਾਈ ਇੱਕ ਚੌਵੀ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਚਾਰ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਦਾ ਦਰਜ ਰਜਿਸਟਰ ਕੀਤਾ ਗਿਆ ਵਾ, ਜਿਹਦੀ ਇਨਵੈਸਟੀਗੇਸ਼ਨ ਇੰਚਾਰਜ ਚੌਂਕੀ ਵਿਜੇ ਨਗਰ ਵੱਲੋਂ ਕੀਤੀ ਜਾ ਰਹੀ ਹੈ। ਤੇ ਦੌਰਾਨੇ ਤਫਤੀਸ਼ ਜੋ ਵੀ ਕੋ- ਜਿਹੜੇ ਆ ਸਹੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਅੰਦਰ ਜਾ ਕੇ ਵੜਿਆ, ਪੌੜੀ ਲਗਾ ਕੇ ਅੰਦਰ ਤੋੜ ਭੰਨ ਵੀ ਕੀਤੀ। ਉਹ ਪਹਿਲਾਂ ਉੱਪਰਲਾ ਗੇਟ ਤੋੜਿਆ, ਬਾਅਦ ਵਿੱਚ ਇਹਨੇ ਹੇਠਲੇ ਗੇਟ ਦੇ ਤਾਲੇ ਤੋੜੇ ਜੀ। ਫਿਰ ਇਹ ਤੇ ਜੋ ਦੌਰਾਨੇ ਤਫਤੀਸ਼ ਦੀ ਸਾਹਮਣੇ ਆਇਆ, ਉਹਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ।
ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.